ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵਧੀਆ। ਆਓ ਤੁਹਾਨੂੰ ਬਾਈ ਗੁਰਦੀਪ ਨਾਲ ਮਿਲਾਉਂਦੇ ਆ, ਵੱਖ ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ ਤਾਂ ਬਾਈ ਤੋਂ ਵੱਡੇ ਵੱਡੇ ਡਿਸਕਾਊਂਟ ਕਰਾਉਂਦੇ ਆ। ਆਜੋ ਅੱਗੇ ਦੀ ਵੀਡੀਓ ਕੰਟੀਨਿਊ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂ, ਬਹੁਤ ਵਧੀਆ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਬਾਈ, ਹੁਣ ਆਪਣਾ ਹਾੜੀ ਦਾ ਸੀਜ਼ਨ ਖਤਮ ਹੋ ਗਿਆ। ਹੁਣ ਟਰੈਕਟਰ ਵੀ, ਪਹਿਲਾਂ ਟਰੈਕਟਰ ਟਾਵਾਂ ਟਾਲਾ ਆਉਂਦਾ, ਟਰੈਕਟਰ ਹੁਣ ਬਹੁਤ ਆਉਂਦੇ ਆ ਤੇ ਗਾਹਕ ਵੀ ਚੱਲਿਆ ਗਾ ਪੂਰੇ।
ਅੱਛਾ ਜੀ, ਵੀ ਅੱਗੇ ਨਾਲੋਂ ਸੁਧਾਰ ਹੋ ਗਿਆ ਬਾਈ?
ਹਾਂ, ਅੱਗੇ ਨਾਲੋਂ ਸੁਧਾਰ ਹੋ ਗਿਆ ਬਾਈ।
ਕਰੀਏ ਸਟਾਰਟ ਬਾਈ?
ਹਾਂਜੀ।
New Holland 3630 special edition.
Edition 20 model ਬਾਈ।
2020 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 7,35,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਸਾਰਾ ਟਰੈਕਟਰ ਜੈਨੂਅਨ ਆ ਵੀਰੇ, ਫੁੱਲ ਗਾਰੰਟੀ ਆ ਟਰੈਕਟਰ ਦੀ।
ਕਿਤੇ ਰੰਗ ਨਹੀਂ ਹੋਇਆ ਬਾਈ?
ਕਿਤੇ ਵੀ ਰੰਗ ਕਲਮ ਟੱਚ ਵੀ ਹੋਇਆ ਬਾਈ, ਜੇ ਰੰਗ ਹੋਇਆ ਹੋਇਆ ਦੱਸ ਕੇ ਦੇਵਾਂਗੇ।
ਠੀਕ ਹੈ ਬਾਈ।
ਹਾਂ, ਟਾਇਰ ਨਾਲ ਦੇ ਟਰੈਕਟਰ ਦੇ 85 ਪੈਸੇ ਆ।
ਚਾਰੇ ਬਾਈ?
ਹਾਂ, ਚਾਰੇ ਬਾਈ, ਨਾਲ ਦੇ ਟਰੈਕਟਰ ਦੇ ਟਾਇਰ 85 ਪੈਸੇ ਆ।
ਰਿਮ ਵੀ ਵਧੀਆ ਪਿਆ ਨਾ ਬਾਈ?
ਹਾਂ, ਰਿੰਬਾਂ ਦਾ ਵੀ ਜੈਨੂਅਨ ਆ, ਇੰਜਨ ਦਾ ਵੀ ਜੈਨੂਅਨ ਆ, ਉਹਦਾ ਸ਼ੋਅ ਦਾ ਵੀ ਜੈਨੂਅਨ ਆ।
ਟਰਬੋ ਵਾਲਾ ਨਾ ਬਾਈ?
ਹਾਂ, ਟਰਬੋ ਵਾਲਾ ਬਾਈ।
ਸਮਾਨ ਇਹਦੇ ਨਾਲ ਸਾਰੀ ਮਿਲ ਜੂ ਬਾਈ, ਡੰਡਾ, ਫੱਟੀ, ਛਤਰੀ, ਇਹ ਡੈਕ ਵੀ ਵਿੱਚ ਹੀ ਆ ਬਾਈ?
ਹਾਂ ਬਾਈ, ਡੈਕ ਵੀ ਵਿੱਚ ਹੀ ਆ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 55 ਹਾਰਸ ਪਾਵਰ ਬਾਈ।
55 ਹਾਰਸ ਪਾਵਰ ਬਾਈ।
1915 ਘੰਟੇ ਚੱਲਿਆ ਹੋਇਆ ਬਾਈ।
ਦਿਖਾ ਦਈਏ ਮੀਟਰ ਬਾਈ?
ਹਾਂ, ਦਿਖਾ ਦੇ। ਚਾਬੀ ਲਾ ਦੇ ਓਏ, ਮਾੜਾ ਜਿਹਾ ਬਟਾ ਦੇ ਦੇ। ਸਾਰਾ ਟਰੈਕਟਰ ਓਰੀਜਨਲ ਆ।
ਠੀਕ ਹੈ ਬਾਈ।
ਕਲਮ ਟੱਚ ਨਹੀਂ।
ਠੀਕ ਹੈ ਬਾਈ, ਕਾਪੀ ਕਾਗਜ਼ ਦੀ ਫੁੱਲ ਜ਼ਿੰਮੇਵਾਰੀ ਹੋਊ ਬਾਈ?
ਹਾਂ, ਕਾਪੀ ਕਾਗਜ਼ ਦੀ ਬਾਈ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਬਾਈ, ਬੰਦਾ ਬਾਹ ਕੇ ਤਸੱਲੀ ਕਰਕੇ ਲੈ।
ਬਾਹ ਕੇ ਤਸੱਲੀ ਕਰਕੇ ਲਿਆ ਹੋਵੇ।
ਠੀਕ ਹੈ ਬਾਈ, ਆਪਣੇ ਟਰੈਕਟਰ ਦੇ ਕਿੰਨੇ ਚਿਰ ਬੰਦੇ ਨਾਲ ਸੈੱਟ ਵਜੇ ਵਾਪਸ ਕਰ ਸਕਦਾ ਟਰੈਕਟਰ ਵੀ?
ਟਰੈਕਟਰ ਆਪਣਾ ਜੇ ਟਰੈਕਟਰ 'ਚ ਕੋਈ ਖੋਟ ਮਾਠਾ ਜਾਂ ਕੋਈ ਨੁਕਸ ਪੈਂਦਾ ਹੈਗਾ, ਟਰੈਕਟਰ ਆਪਣਾ 2 ਮਹੀਨਿਆਂ ਤੱਕ ਆਪਾਂ ਵਾਪਸ ਲੈ ਲਾਂਗੇ ਟਰੈਕਟਰ।
ਠੀਕ ਹੈ ਬਾਈ, ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਇਹਦੀ 7,35,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ?
ਬਾਈ ਦੀ ਵੀਡੀਓ ਦੇਖ ਕੇ ਜੇ ਕੋਈ ਆਊਗਾ, ਆਪਾਂ 7 ਲੱਖ ਦਾ ਦੇ ਦਾਂਗੇ ਬਾਈ।
35,000।
35,000 ਰੁਪਏ ਮਾਣ ਤਾਨ ਕਰ ਦਾਂਗੇ।
ਠੀਕ ਹੈ ਬਾਈ।
ਜੈਸ ਜਾਂ ਨੋ।
ਠੀਕ ਹੈ ਬਾਈ, ਡੈਕ ਵੀ ਆਪਣਾ ਘੱਟੋ ਘੱਟ 20 25 ਦਾ ਡੈਕ ਹੀ।
25,000 ਦਾ ਡੈਕ ਲੱਗਿਆ ਗਿਆਨੀ ਰਤਗਿਆਲ ਦਾ ਬਾਈ।
ਠੀਕ ਹੈ ਬਾਈ, ਇਹ ਤੋਂ ਬਾਅਦ ਬਾਈ?
ਇਹ ਤੋਂ ਬਾਅਦ ਆਪਣਾ 10 ਮਾਡਲ ਆ ਬਾਈ, 10 ਮਾਡਲ ਆ, 55 HP ਦਾ ਇਹ ਆ ਬਾਈ ਹਾਲੈਂਡ।
3630, 2010 ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ 4,65,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਸਾਰਾ ਟਰੈਕਟਰ ਇਹ ਨਾਲ ਆ ਬਾਈ।
ਕਿਤੇ ਕਲਮ ਨਹੀਂ ਲੱਗੀ ਇਹਦੇ ਵੀ?
ਕਿਤੇ ਕਲਮ ਟੱਚ ਨਹੀਂ ਟਰੈਕਟਰ ਬਾਈ।
ਠੀਕ ਹੈ ਬਾਈ, ਰਿਮ ਇਹਦੇ ਵੀ ਵਧੀਆ ਪਏ ਨਾ?
ਹਾਂ, ਰਿੰਬਾਂ ਦਾ ਸਾਰਾ ਜੈਨੂਅਨ ਆ, ਇੰਜਨ ਦਾ, ਸ਼ੋਅ ਦਾ, ਮਗਰਾੜਾਂ ਦਾ ਸਾਰਾ ਓਰੀਜਨਲ ਟਰੈਕਟਰ ਬਾਈ।
ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਬਾਈ ਹੈਗੇ 80%, 75 80%।
ਚਾਰੇ ਬਾਈ?
ਹਾਂ ਬਾਈ।
ਸਮਾਨ ਇਹਦੇ ਨਾਲ ਵੀ ਸਾਰੀ ਆ ਬਾਈ?
ਟੌਪ ਮਾਡਲ ਆ।
ਸਮਾਨ ਇਹਦੇ ਨਾਲ ਵੀ ਸਾਰੇ ਮਿਲ ਜੂ?
ਟੌਪ ਮਾਡਲ ਆ।
ਬਾਈ ਨੰਬਰ ਕਿਹੜਾ, ਹਰਿਆਣਾ ਕਿ ਪੰਜਾਬ?
ਨੰਬਰ HR ਆ ਵੀਰੇ, NOC ਮਿਲ ਜੂਗੀ।
ਠੀਕ ਹੈ ਬਈ।
ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ ਹੋਊ।
ਠੀਕ ਹੈ ਬਈ, NOC ਦਾ ਖਰਚਾ ਤੁਹਾਡਾ ਹੋਊ ਬਈ?
NOC ਦਾ ਸਾਡਾ ਹੋਊ ਬਾਈ, ਬੀਮੇ ਦਾ ਅਗਲੇ ਦਾ ਹੋਊਗਾ।
ਮਾਲਕ ਦਾ ਬਈ।
ਹਾਂ, ਮਾਲਕ ਦਾ।
ਬਈ ਟਰੈਕਟਰ ਵਿੱਚ ਵੀ ਕੱਟ ਲੈਣੇ ਤੁਸੀਂ?
ਹਾਂ, ਟਰੈਕਟਰ ਵਿੱਚ ਵੀ ਕੱਟ ਲੈਣੇ ਆ।
ਵੀ ਕੰਡੀਸ਼ਨ ਦੇਖ ਕੇ ਨਾ ਬਈ।
ਕੰਡੀਸ਼ਨ ਦੇ।
ਠੀਕ ਹੈ ਬਈ, ਇਹ ਡਿਮਾਂਡ ਦਈਏ ਬਈ ਆਪਣੇ 4,65,000 ਰੁਪਏ।
65,000 ਬਾਈ। ਜੇ ਤੁਹਾਡੀ ਵੀਡੀਓ ਦੇਖ ਕੇ ਆਊ, ਟਰੈਕਟਰ 4,40,000 ਦਾ ਦੇ ਦਾਂ।
ਕਿੰਨੇ ਦਾ? ਠੀਕ ਹੈ ਬਈ, ਤੇ ਆਹ ਨੰਬਰ ਕਿਹੜਾ ਸੀ ਆਹ ਟਰੈਕਟਰ ਆਪਣਾ?
ਇਹ ਵੀ HR ਆ ਵੀਰੇ, ਇਹਦੀ ਵੀ NOC ਮਿਲ ਜੂ।
ਠੀਕ ਹੈ ਬਈ, ਵਿੱਚ ਟਰੈਕਟਰ ਵੀ ਕੱਟਿਆ ਜੀ।
ਹਾਂ ਬਾਈ।
ਠੀਕ ਹੈ ਬਈ, ਇਹ ਤੋਂ ਬਾਅਦ ਉਹ ਸੀ ਬਈ ਆਪਣਾ।
ਠੀਕ। ਇਹ 2013 ਮਾਡਲ ਆ ਬਾਈ।
ਠੀਕ ਹੈ ਬਈ, ਨਿਊ ਹਾਲੈਂਡ 36 ਦੀ।
ਹਾਂ, ਇਹ ਸਾਰਾ ਟਰੈਕਟਰ ਇਹ ਨਾਲ ਆ, ਇੰਜਨ ਗੇਅਰ ਦਾ ਟਰੈਕਟਰ ਬੰਦਾ ਬਾਹ ਕੇ ਲਿਜਾ ਸਕਦਾ।
2000। ਠੀਕ ਹੈ ਬਈ।
14 ਦੇ ਟਾਇਰਾਂ 'ਚ ਇਹ।
ਠੀਕ ਹੈ ਬਈ, ਡਿਮਾਂਡ ਹੈਗੀ ਬਾਈ 2,95,000 ਰੁਪਏ ਦਾ।
95,000, ਜੇ ਕੋਈ ਵੀਡੀਓ ਦੇਖ ਕੇ ਆਜੂ 2 ਲੱਖ।
ਰੰਗ ਪੇਂਟ ਦੇ ਓਰੀਜਨਲ ਪਿਆ ਬਈ ਇਹ?
ਹਾਂ, ਸਾਰਾ ਜੈਨੂਅਨ ਆ ਬਾਈ।
ਠੀਕ ਹੈ ਬਈ, ਰਿਮ ਵੀ ਵਧੀਆ ਪਿਆ ਬਈ। ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਬਾਈ ਪਿਛਲੇ 70% ਆ, ਅਗਲੇ ਹੈਗੇ 60%।
ਠੀਕ ਹੈ ਬਈ, ਜਿਵੇਂ ਖੜਾ ਹੀ ਮਿਲੂ ਬਾਈ, ਕਿ ਸਮਾਨ ਹੀ ਮਿਲੂ ਜਿਵੇਂ ਖੜਾ ਬਾਈ?
ਨੰਬਰ ਬਾਈ ਆਈ ਆਈ ਮਿਲੂ ਸਮਾਨ, ਡੰਡਾ ਫੱਟੀ ਛਤਰੀ ਸਮਾਨ ਹੈਗਾ, ਕੱਲੀ ਛਤਰੀ ਹੈ ਨਹੀਂ।
ਠੀਕ ਹੈ ਬਈ, ਡੰਡਾ ਫੱਟੀ ਛਤਰੀ ਮਿਲੂਗੀ।
ਹਾਂ, ਛਤਰੀ ਹੈ ਨੀ, ਡੰਡਾ ਫੱਟੀ ਮਿਲ ਜੂ।
ਛਤਰੀ ਹੈ ਨਹੀਂ ਵੀ ਜੇ ਛਤਰੀ, ਜੇ ਵਿੱਚ ਛਤਰੀ ਲੈਣੀ ਹੈ ਬੰਦੇ ਨੇ ਉਸ ਹਿਸਾਬ ਨਾਲ ਰੇਟ ਦਾ।
ਉਸ ਹਿਸਾਬ ਨਾਲ ਹਾਂ ਕਰ ਲਾਂਗੇ ਰੇਟ ਦਾ।
ਠੀਕ ਹੈ ਬਈ, ਡਿਮਾਂਡ ਤਾਂ ਹੈਗੀ ਬਈ ਆਪਣੀ ਇਹਦੀ 2,95,000 ਰੁਪਏ ਡਿਮਾਂਡ
85,000 ਦਾ ਟਰੈਕਟਰ ਦੇਵਾਂਗੇ ਬਾਈ, 2 ਲੱਖ।
ਜਸ ਨਾ ਜਦ।
ਹਾਂ, ਜੈਸ ਨੋ ਬਸ।
ਠੀਕ ਹੈ ਬਈ, ਇਹ ਕਿੰਨੇ HP ਚ ਆਉਂਦਾ ਬਈ ਇਹ ਵੀ?
ਇਹ 50 HP ਚ ਬਾਈ।
ਠੀਕ ਹੈ ਬਈ, ਤੇ ਆਪਣੀ ਵੀ ਮੰਡੀ ਦੀ ਉਹ ਲੋਕੇਸ਼ਨ ਦੱਸ ਦਿਓ।
ਹੈ?
ਮੰਡੀ ਲੋਕੇਸ਼ਨ ਦੱਸ ਦਿਓ ਆਪਣੀ, ਕਿੰਨੇ ਨੰਬਰ ਪਲਾਟ ਹੈ?
ਮੰਡੀ ਆਪਣਾ 3 ਨੰਬਰ ਪਲਾਟ ਆ ਬਾਈ।
ਠੀਕ ਹੈ ਬਈ, ਆਹ ਸਵਰਾਜ 855 ਬਈ, 1998।
2 1998 ਮਾਡਲ ਆ ਬਾਈ।
ਡਿਮਾਂਡ ਹੈਗੀ ਬਾਈ ਦੀ 1,78,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਸਾਰਾ ਟਰੈਕਟਰ ਇਹ ਨਾਲ ਆ ਬਾਈ।
ਠੀਕ ਹੈ ਬਾਈ।
ਸੋ ਮਗਰਾੜਾਂ ਦਾ, ਬਾਡੀ ਲੈਣ ਦਾ, ਸਾਰਾ ਰਿੰਬਾਂ ਦਾ ਵੀ ਜੈਨੂਅਨ ਆ।
ਠੀਕ ਹੈ ਬਾਈ, ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਇਹਦੇ?
ਟਾਇਰ ਮੂਹਰਲੇ 45 ਪੈਸੇ ਆ ਬਾਈ, ਮਗਰਲੇ 60 65 ਪੈਸੇ।
ਠੀਕ ਹੈ ਬਾਈ, ਇਹਦੇ ਨਾਲ ਸਮਾਨ ਸਾਰੇ ਮਿਲ ਜੂ ਬਾਈ?
ਹਾਂ, ਸਮਾਨ ਸਾਰਾ ਬਾਈ, ਡੰਡਾ ਫੱਟੀ ਛਤਰੀ ਸਮਾਨ ਸਾਰਾ।
ਠੀਕ ਹੈ ਬਾਈ। ਇੱਕ ਉਹ ਬਾਈ 55 HP ਚ ਆਉਂਦਾ ਬਾਈ ਇਹ?
ਇੰਜਣ ਗੇਅਰ ਦਾ ਬੰਦਾ ਇਹ ਬਾਈ 50 ਚ।
50 ਚ ਬਾਈ।
ਹਾਂ, ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ, ਬਾਹ ਕੇ ਲਿਜਾ ਸਕਦਾ ਬਾਈ।
ਇੰਜਨ ਗੇਅਰ ਦੀ ਆਪਣੀ ਫੁੱਲ ਜ਼ਿੰਮੇਵਾਰੀ? ਠੀਕ ਹੈ ਬਾਈ, ਕਾਪੀ ਕਾਗਜ਼ ਤੇ ਇੰਜਨ ਦੀ?
ਕਾਪੀ ਕਾਗਜ਼ ਦਾ ਬਾਈ ਆਪਾਂ ਫੁੱਲ ਜ਼ਿੰਮੇਵਾਰੀ ਹੈ।
ਠੀਕ ਹੈ ਬਾਈ, ਡਿਮਾਂਡ ਤਾਂ ਹੈਗੀ ਬਾਈ ਆਪਣੀ ਇਹਦੀ 1,70,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
ਬਾ ਹਾਂ ਨਾ ਦੇਣਾ ਬਾਈ 70,000 ਦਾ, 1,70,000।
ਜੇ ਕੋਈ ਵੀਡੀਓ ਦੇਖ ਕੇ ਆਊ ਬਾਈ, 5000 ਹੋਰ ਹੋ ਜੂ?
ਉਹ 65,000 ਦਾ ਦੇ ਦਾਂਗਾ, ਹਾਂ ਜਾਂ ਨਹੀਂ ਹੈ।
ਠੀਕ ਹੈ ਬਾਈ,
ਬਸ।
ਕਦੋਂ ਮਰਜ਼ੀ ਬੰਦਾ ਵੀ ਤੁਹਾਡੇ ਕੰਟੈਕਟ ਕਰ ਸਕਦਾ।
ਉਹ ਹਾਂ, ਕਨੈਕਟ ਨੰਬਰ 9465583302 ਕਨੈਕਟ ਨੰਬਰ ਆਪਣਾ, ਫੋਨ ਕਰਕੇ ਜਦੋਂ ਮਰਜ਼ੀ ਕੋਈ ਆ ਸਕਦਾ।
ਠੀਕ ਹੈ ਬਾਈ, ਇਸ ਤੋਂ ਬਾਅਦ ਆਪਣੇ ਹੋਰ ਟਰੈਕਟਰ ਤਾਂ ਨਹੀਂ ਹੈਗੇ ਬਾਈ ਇੱਥੇ?
ਨਾ ਬਾਈ, ਤਿੰਨ ਟਰੈਕਟਰ ਹੀ ਹੈ, ਘਰੇ ਆ ਦੂਜੇ।
ਠੀਕ ਹੈ, ਉਹ ਵੀ ਦੱਸ ਦਿਓ ਬਾਈ ਇਹ 'ਚ ਕਿਹੜੇ ਆ।
ਹਾਲੈਂਡ ਹੀ ਆ ਬਾਈ।
ਠੀਕ ਹੈ ਬਾਈ, ਉਹ ਕਿਹੜੇ ਕਿਹੜੇ ਮਾਡਲ ਆ?
ਉਹ ਤੇ ਇੱਕ 11 ਮਾਡਲ, ਇੱਕ 13 ਮਾਡਲ, ਦੋ ਆ।
ਠੀਕ ਹੈ ਬਾਈ, ਉਹਨਾਂ ਦਾ ਕੀ ਡਿਮਾਂਡ ਰੱਖਦੇ ਹੋ?
ਉਹ ਹਜੇ ਬਾਈ ਉਹਦਾ ਕੋਈ ਪਤਾ ਨਹੀਂ ਹੈ ਹਿਸਾਬ ਕਿਤਾਬ ਲਾਉਣ ਵਾਲਾ।
ਠੀਕ ਹੈ ਬਾਈ।
ਹਾਂ,
ਜੇ ਆਪਾਂ ਵੀ ਵਿੱਚ ਟਰੈਕਟਰ ਕਟਾਉਣਾ ਵੀ, ਟਰੈਕਟਰ ਤੋਂ ਦੇਖ ਕੇ ਕੱਟਿਆ ਜਾਊ?
ਹਾਂ, ਟਰੈਕਟਰ ਦੇਖ ਕੇ, ਕੰਡੀਸ਼ਨ ਦੇਖ ਕੇ ਫਿਰ ਕੱਟਾਂਗੇ ਬਾਈ।
ਠੀਕ ਹੈ ਬਈ। ਜੇ ਆਪਾਂ ਲੋਨ ਵੀ ਕਰਾ ਦਿੰਦੇ ਹੋ?
ਹਾਂ, ਲੋਨ ਵੀ ਕਰਾ ਦਿੰਦੇ ਆ ਬਾਈ।
ਜਿਵੇਂ ਆਪਾਂ ਠੀਕ ਹੈ ਬਈ, ਇਹ 2012 ਮਾਡਲ ਤੇ ਹੋਈ ਲੋਨ?
ਲੋਨ ਦੀ ਪੂਰੀ ਸੁਵਿਧਾ। ਹਾਂ ਬਾਈ, ਲੋਨ ਹੋ ਜੂ।
ਕਿੰਨੀ ਕੁ ਡਾਊਨ ਪੇਮੈਂਟ ਭਰਨੀ ਪੈਂਦੀ ਹੈ ਬਾਈ?
ਬਸ 2 ਲੱਖ ਦਾ ਲੋਨ ਹੋ ਜੂ ਬਾਈ।
ਠੀਕ ਹੈ ਬਈ।
ਹਾਂ।
ਬਹੁਤ ਬਹੁਤ ਮਿਹਰਬਾਨੀ ਬਾਈ।
ਧੰਨਵਾਦ।
ਹਾਂ।